ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੇਰਤ ਸਿੰਘਾਂ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਹੋ ਜਾਂਦੀ ਹੈ ਸਤਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ ਕਿ ਸ਼ੇਰਤ ਸਿੰਘਾਂ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਹੋ ਜਾਂਦੀ ਹੈ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸਹੀਤ ਪੱਬਾ ਦੀਪ ਸਿੰਘ ਜੀ ਲਿਕੇ ਆਪਣੇ ਹਾਂ ਜੇ ਜੋ ਲਗਵਾਉਣਾ ਚੀ ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪ ਉੱਤੇ ਧਿਆਮ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਚੀ ਨਹੀਂ ਤਾਂ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਗੁਰਕਿਰਪਾ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲੈਣਾ ਜੀ ਤਾਂ ਕਿ ਹੋ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ ਸੋ ਵੀਡੀਓ ਨੂੰ ਵਾਦ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜਰੂਰ ਕਰਨਾ ਜੀ ਆਓ ਜੀਪਾ ਅੱਜ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਮਹਾਂਪੁਰਖ ਅਕਸਰ ਹੀ ਕਹਿੰਦੇ ਹੁੰਦੇ ਆ ਜਿੰਨੇ ਵੀ ਸ਼ੀਟਾਂ ਦੇ ਸਥਾਨ ਆ ਉੱਥੇ ਜਦੋਂ ਵੀ ਜਾਣਾ ਭਾਵਨਾ ਦੇ ਨਾਲ ਜਾਣਾ ਕੁਝ ਬਣ ਕੇ ਨਹੀਂ ਜਾਣਾ ਕੁਝ ਵੱਡੇ ਹੋ ਕੇ ਨਹੀਂ ਜਾਣਾ ਕਿੰਤੂ ਪ੍ਰੰਤੂ ਨਹੀ ਨਾਲ ਲੈ ਕੇ ਜਾਣਾ ਲੋਕ ਕਹੀ ਨਾ ਕਿੰਤੂ ਪ੍ਰੰਤੂ ਬੋਤ ਕਹਿੰਦੇ ਆ ਨਿਮਰਤਾ ਵਿੱਚ ਜਾਓ ਸ਼ੀਤ ਸਿੰਘ ਕੋਲ ਜਦੋਂ ਨਿਮਰਤਾ ਨਾਲ ਜਾਓਗੇ ਉਹਨਾਂ ਦੇ ਸਥਾਨਾਂ ਤੇ ਉਹ ਫਿਰ ਖੁੱਲੇ ਗੱਫੇ ਬਖਸ਼ਦੇ ਆ ਸਾਡੇ ਲਿਖਾਂ ਚ ਨਿਖੇ ਹੋਏ ਨੂੰ ਵੀ ਮੇਟ ਜਾਦੇ ਇੰਨੀ ਉਹਨਾਂ ਵਿੱਚ ਸ਼ਕਤੀ ਹੁੰਦੀ ਹੈ ਕਿਉਂਕਿ ਗੱਲ ਬੜੀ ਵੱਡੀ ਆ ਇਹ ਜੋ ਕਰਮਾਂ ਦੇ ਵਿੱਚ ਆ ਮਿਲਾਂ ਤੋਹੀ ਆ ਪਾਈ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਸੱਚਾ ਪਾਤਸ਼ਾਹ ਜੀ ਕੀ ਬਚਨ ਕਰਦੇ ਸੀ ਕਹਿੰਦੇ ਸੀ ਬਾਬਾ ਦੀਪ ਸਿੰਘ ਜੀ ਕੋਈ ਗੁਰਦੁਆਰਾ ਸਾਹਿਬ ਹੁੰਦਾ ਗੁਰੂ ਕੇ ਦਰਵਾਜ਼ੇ ਵਿੱਚ ਆਉਂਦਾ ਪ੍ਰੇਮ ਦੀ ਭੇਟ ਲੈ ਕੇ ਆਉਂਦਾ ਕੋਈ ਜੱਥਾ ਸ਼ਕਤ ਮਾਇਆ ਭੇਟ ਕਰਦਾ ਕੋਈ ਕੀ ਚੜਾਉਂਦਾ ਪਰ ਤੁਸੀਂ ਤਾਂ ਉਹ ਹੋ ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਨੂੰ ਭੇਟ ਕਰ ਦਿੱਤਾ ਸਿਤਾ ਆਪਣਾ ਸੀਸੀ ਹੀ ਚੜਨਾ ਦਿੱਤਾ ਅੱਜ ਤੋਂ ਬਾਅਦ ਕਿਸਾਂ ਮੇਰਾ ਤੇ ਹੱਥ ਤੇਰਾ ਜਿਵੇਂ ਮੇਰੇ ਦਰਵਾਜ਼ੇ ਰੌਣਕਾਂ ਲੱਗਣ ਗਿਆ ਤੇਰੇ ਦਰ ਤੇ ਵੀ ਰੌਣਕਾਂ ਲੱਗਣ ਗਿਆ ਗੁਰਮੁਖ ਪਿਆਰਿਓ ਬਾਬਾ ਦੀਪ ਸਿੰਘ ਜੀ ਬਾਰੇ ਇਸ ਤਰ੍ਹਾਂ ਦੇ ਬਚਨਾਂ ਸਤਗੁਰ ਜੀ ਦੇ ਤਾਂ ਜਦੋਂ ਵੀ ਇਹ ਜਾਣਾ ਹੈ ਛੀਦਾਂ ਦੇ ਸਥਾਨ ਤੇ ਇਹ ਭਾਵਨਾ ਰੱਖ ਕੇ ਜਾਣੀ ਮਨ ਵਿੱਚ ਕੋਈ ਤਾਇਕ ਲੈ ਕੇ ਨਹੀਂ ਜਾਣਾ ਕਈ ਨਾਸਤਿਕਤਾ ਬੜੀ ਫਨਾਉਂਦੇ ਆ ਕਿਉਂਕਿ ਜਦੋਂ ਕੋਈ ਪ੍ਰੇਮੀ ਸੱਜਣ ਇਸ ਤਰ੍ਹਾਂ ਕਹਿ ਦਿੰਦਾ ਸਿੱਖ ਕਿ ਮੇਰੀ ਇੱਕ ਹਫ਼ਤੇ ਵਿੱਚ ਹੀ ਅਰਦਾਸ ਸੁਣ ਲਈ ਮੈਂ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਸੇਵਾ ਕੀਤੀ ਅਰਦਾਸ ਬੜੀ ਜਲਦੀ ਮੇਰੀ ਸੁਣੀ ਗਈ ਕਈ ਕਹਿ ਦਿੰਦੇ ਆ ਉਜੇ ਦਿਨੀ ਸੁਣੀ ਗਈ ਕਿ ਕਈ ਕਹਿ ਦਿੰਦਿਆਂ ਉਸ ਦਿਨ ਹੀ ਸੁਣੀ ਗਈ ਤਾਂ ਇਟਾਂ ਦਾ ਬਤਾਰਾ ਵੱਤ ਜਾਂਦਾ ਹੁਣਾਂ ਬੰਦੇ ਦੇ ਪਿਛਲੇ ਕਰਮਾਂ ਦੀ ਵੀ ਕਮਾਈ ਹੁੰਦੀ ਆ ਸੰਤ ਗੁਰਬਚਨ ਸਿੰਘ ਜੀ ਖਾਲਸਾ ਪਿੰਡਾ ਵਾਲੇ ਮਹਾਪੁਰਖ ਕਿਉਂਕਿ ਦਮਦਮੇ ਤਖਸਾਲ ਦੇ ਮੁਖੀ ਰਹੇ ਆ ਤੇ ਮਹਾਪੁਰਖਾਂ ਨੇ ਬੜੀ ਸੇਵਾ ਕੀਤੀ ਬੜਾ ਗਿਆਨ ਸੀ ਉਹਨਾਂ ਨੂੰ ਇੱਕ ਵਾਰ ਇੱਦਾਂ ਹੀ ਗੁਰਮਖ ਪਿਆਰੇ ਬੈਠੇ ਸੀ ਉਹਨਾਂ ਨੇ ਸਹਿਜ ਸੁਭਾਏ ਪੁੱਛ ਲਿਆ ਬਾਬਾ ਜੀ ਵੀ ਸਾਡੇ ਜਿਹੜੇ ਮਹਾਪੁਰਖ ਅਰਦਾਸ ਚ ਦੁ ਕਰਦੇ ਆ ਤੇ ਉਹ ਕੋਈ ਵੀ ਸਿੱਖ ਹੋਵੇ ਉਹਨੂੰ ਕੋਈ ਚੀਜ਼ ਚਾਹੀਦੀ ਹੋਵੇ ਦੂਜੇ ਤੀਜੇ ਦਿਨ ਉਹਨੂੰ ਪ੍ਰਾਪਤ ਹੋ ਜਾਂਦੀ ਹੈ ਇੰਨੀ ਨਾਮ ਦੀ ਕਮਾਈ ਆ ਜਾਂ ਕਈ ਕਹਿੰਦੇ ਅਗਲੇ ਦਿਨ ਹੀ ਪੂਰੀ ਹੋ ਜਾਂਦੀ ਹੈ ਕਹਿੰਦੇ ਤੁਸੀਂ ਦੱਸੋ ਮਹਾਪੁਰਖੋ ਮੇ ਤੁਹਾਂਡੇ ਇੱਥੇ ਕੀਆ ਗੁਰਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਤਕਸਾਲ ਚੱਲਦੀ ਹੈ ਕਿਉਂਕਿ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਮੁਖੀ ਥਾਪਿਆ ਸੀ ਅੱਗੇ ਦੀ ਅੱਗੇ ਫਿਰ ਤਕਸਾਲ ਦੇ ਮੁਖੀ ਬਦਲਦੇ ਰਹੇ ਆ ਉਦੋਂ ਮਹਾਪੁਰਖਾਂ ਨੇ ਦੱਸਿਆ ਸੀ ਕਹਿੰਦੇ ਇੱਥੇ ਏਡੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਤੇ ਕਿਉਂਕਿ ਜਦੋਂ ਕੋਈ ਵੀ ਚੀਜ਼ ਸਾਨੂੰ ਚਾਹੀਦੀ ਹੁੰਦੀ ਆ ਤੇ ਇੱਥੇ ਜਦੋਂ ਅਸੀਂ ਅਰਦਾਸ ਕਰਦੇ ਆਂ ਤੇ ਉਹ 7 ਦਿਨ ਵੀ ਨਹੀਂ 1 ਦਿਨ ਵੀ ਨਹੀਂ ਲੱਗਦਾ ਕਿਉਂਕਿ ਕਈ ਦਿਨ 7 ਦਿਨ ਬਾਅਦ ਜਿਹੜੀ ਚੀਜ਼ ਚਾਹੀਦੀ ਹੁੰਦੀ ਆ ਉਹਦਾ ਇੱਕ ਇੱਕ ਹਫ਼ਤਾ ਪਹਿਲਾਂ ਹੀ ਪ੍ਰਬੰਧ ਬਾਬਾ ਦੀਪ ਸਿੰਘ ਜੀ ਆਪੇ ਹੀ ਕਰ ਦਿੰਦੇ ਆਂ ਕੰਟੂ ਸੀ ਕਹੋਗੇ ਵੀ ਜਿਹੜੀ ਚੀਜ਼ ਆਪਾਂ ਨੂੰ ਪਹਿਲਾਂ ਚਾਹੀਦੀ ਆ ਹਫਤਾ ਤਾਂ ਪਹਿਲਾਂ ਉਹਦਾ ਕਿਵੇਂ ਪ੍ਰਬੰਧ ਹੋ ਜੂਗਾ ਕਿਉਂਕਿ ਮੰਨਦਾ ਸੁਭਾ ਤੱਕ ਕਰਨਾ ਜਿਵੇਂ ਮਨ ਲੋ ਕਈ ਵਾਰੀ ਨਾ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਚਲੀ ਜਾਂਦੀ ਘੱਟ ਲੱਗਦੇ ਆ ਤੇ ਕੋਈ ਗੁਰਮੁਖ ਪਿਆਰਾ ਕੇ ਕਹਿ ਦਿੰਦਾ ਮਹਾਂਪੁਰਖਾਂ ਨੇ ਦੱਸਿਆ ਸੀ ਕਿ ਬੈਟਰੀ ਲੈ ਕੇ ਆਏ ਹਾਂ ਜੀ ਇਨਵਰਟਰ ਬੈਟਰੀ ਜਿਹੜੇ ਵੱਡੇ ਬੈਟਰੀਆਂ ਜਿੰਨਾ ਤੇ ਪੱਖੇ ਵੀ ਚੱਲ ਪੈਂਦੇ ਆ ਕਈ ਤਾਂ ਛੋਟੇ ਹੁੰਦੇ ਆ ਨਾ ਤੇ ਫਿਰ ਕਹਿੰਦੇ ਭਾਈ ਸਾਹਿਬ ਜੀ ਵੀ ਤੁਸੀਂ ਜੇ ਸੇਵਾ ਕਰਨੀ ਆ ਤੇ ਫਿੱਟ ਵੀ ਕਰਵਾ ਦਿਓ ਉਹ ਫਿੱਟ ਵੀ ਹੋ ਜਾਂਦੇ ਆ ਫਿਰ ਜਦੋਂ ਲਾਈਟ ਜਾਣੀ ਹੁੰਦੀ ਆ ਉਤੋਂ ਪਹਿਲਾਂ ਹੀ ਸਾਰਾ ਉਹ ਦਾ ਪ੍ਰਬੰਧ ਇੱਥੇ ਹੋ ਜਾਂਦਾ ਹੈ ਇਹ ਤਾਂ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਰਹੀ ਹਾਂ ਇਹ ਤਾਂ ਇੱਕ ਕੰਮ ਹੋ ਗਿਆ ਇਦਾਂ ਕਈ ਕਾਰਜ ਜਿਹੜੇ ਬਾਬਾ ਜੀ ਕਹਿੰਦੇ ਹੁੰਦੇ ਸੀ ਮਹਾਪੁਰਖ ਵੀ ਪਹਿਲਾਂ ਹੀ ਇੱਥੇ ਹੋ ਜਾਂਦੇ ਆ ਤੇ ਉਦੋਂ ਉੱਥੇ ਵਿਦਿਆ ਪੜਨ ਵਾਸਤੇ ਵਿਦਿਆਰਥੀ ਬੜੇ ਜਾਂਦੇ ਸੀ ਦਮਦਮੀ ਟਕਸਾਲ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੁੰਦੀ ਸੀ ਪੱਖਿਆਂ ਦੀ ਲਾਈਟ ਦੀ ਕਿਉਂਕਿ ਗ੍ਰੰਥਾਂ ਦਾ ਅਧਿਐਨ ਕਰਨਾ ਹੁੰਦਾ ਸੀ ਫਿਰ ਉਹ ਇਹ ਚੀਜ਼ ਜਦੋਂ ਪਹਿਲਾਂ ਹੀ ਲੱਗ ਜਾਂਦੀ ਸੀ ਬੈਟੇ ਲੱਗ ਜਾਂਦੇ ਸੀ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਸੀ ਵੀ ਵਾਕਈ ਇੰਨਾਂ ਚੀਜ਼ਾਂ ਦੀ ਲੋੜ ਸੀ ਵੀ ਪੱਖੇ ਵੀ ਚਾਹੀਦੇ ਸੀ ਤੇ ਲਾਈਟ ਵੀ ਚਾਹੀਦੀ ਸੀ ਕੋਈ ਮੁਸ਼ਕਲ ਨਹੀਂ ਸੀ ਹੁੰਦੀ ਕਿਉਂਕਿ ਉਹੋ ਦਮਦਮੀ ਟਕਸਾਲ ਦੇ ਮੁਖੀ ਟਕਸਾਲ ਚੰਦੀ ਕਿੱਥੋਂ ਆ ਇਹੇ ਬਾਬਾ ਦੀਪ ਸਿੰਘ ਜੀ ਨੂੰ ਥਾਪਣਾ ਮਿਲਿਆ ਦਸਵੇਂ ਪਾਤਸ਼ਾਹ ਜੀ ਦਾ ਇਸ ਕਾਇਕੇ ਪਾਈ ਜਦੋਂ ਵੀ ਕੀਤੇ ਸਥਾਨ ਤੇ ਜਾਣਾ ਹੋਵੇ ਐਸੇ ਸ਼ਹੀਦਾਂ ਦੇ ਸਥਾਨ ਤੇ ਨਿਮਰਤਾ ਨਾਲ ਜਾਣਾ ਪੈਦੇ ਵਿੱਚ ਜਾਣਾ ਉੱਥੇ ਜਾ ਕੇ ਜਿਹੜੀ ਆਪਦੀ ਅੱਖ ਮੈਨੂੰ ਨਹੀਂ ਕਰਨੀ ਕਿਉਂਕਿ ਜੇ ਕੋਈ ਇਹ ਕਹੇ ਨਿਹਾਨਾ ਯਕੀਨ ਕਰੋ ਕਿ ਮੈਂ ਅਰਦਾਸ ਕੀਤੀ ਮੇਰੀ ਜਦੋਂ ਹੀ ਅਰਦਾਸ ਪੂਰੀ ਹੋ ਗਈ ਜਾਂ ਉਸੇ ਦਿਨ ਹੋ ਗਈ ਜਾਂ ਹਫਤੇ ਚ ਹੋ ਗਈ ਜਾਂ ਮਹੀਨੇ ਵਿੱਚ ਮੇਰਾ ਕਰਜ਼ਾ ਲੈ ਗਿਆ ਕਈ ਇਦਾਂ ਵੀ ਕਹਿੰਦੇ ਆ ਨਾ ਸੱਚੀਆਂ ਗੱਲਾਂ ਨਹੀਂ ਉਹ ਝੂਠੀਆਂ ਗੱਲਾਂ ਨਹੀਂ ਕਿਉਂਕਿ ਗੁਰੂ ਚਾਵੇ ਬੰਦੇ ਨੂੰ ਰਾਜੇ ਤੋਂ ਪਿਖਾਦੀ ਤੇ ਪਿਖਾਦੀ ਤੋਂ ਬਾਦਸ਼ਾਹ ਵੀ ਬਣਾ ਸਕਦਾ ਹੈ ਗੁਰੂਆਂ ਤੇ ਜਿਹੜੇ ਸਿੱਖ ਸਿੰਘਾਂ ਇਹਨਾਂ ਨੂੰ ਠਾਪਣਾ ਕਿਦਾਂ ਮਿਲਿਆ ਹੋਇਆ ਕੁ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਇਹ ਇਹ ਉਹਨਾਂ ਦੇ ਖਜ਼ਾਨੇ ਵਿੱਚ ਹੀ ਇਹਨਾਂ ਨੇ ਦੇਣੀਆਂ ਨੇ ਇਹਨਾਂ ਸੁਭਾਅ ਵੇਖ ਲੈਂਦੇ ਆ ਸ਼ਰਦਾ ਵੇਖ ਲੈਂਦੇ ਆ ਸਿੱਖ ਦੀ ਵੀ ਇਹਦੀ ਸ਼ਰਦਾ ਬਹੁਤ ਆ ਫਿਰ ਅਨਕ ਖੁੱਲਲੇਗਾ ਫੇਤੇ ਦਿੰਦੇ ਆ ਗਲ ਤਾਂ ਸਾਰੀ ਇਹ ਹੈ ਗਲ ਭਾਵਨਾ ਦੀ ਆ ਪਰ ਕਈ ਵਾਰੀ ਆਪਾਂ ਤਰਕ ਕਰਨ ਲੱਗ ਜਾਂਦੇ ਆ ਜਿੰਨਾ ਸਮਾਂ ਸੀ ਤਰਕ ਕਰੰਤੇ ਗਵਾਉਂਦੇ ਆ ਉਹਨਾਂ ਸਮਾਂ ਤਾਂ ਸਾਨੂੰ ਬਾਣੀ ਪੜ੍ਹਨ ਲਈ ਚਾਹੀਦੀ ਆ ਜਾਂ ਸਿਮਰਨ ਕਰ ਲੈਣਾ ਚਾਹੀਦਾ ਕਿਉਂਕਿ ਬੰਦੇ ਦੇ ਮਨ ਦੀ ਹਾਲਤ ਦੱਸੀ ਕੀ ਆ ਲੋਭ ਦੇ ਫਸਿਆ ਬੰਦਾ ਧਨ ਦੀ ਖਾਤਰ ਭਜਦਾ ਕਦੇ ਉੱਤਰ ਕਦੇ ਪੂਰਬ ਕਦੇ ਪੱਛਮ ਕਦੇ ਦੱਖਣ ਚਾਰ ਦਿਸ਼ਾਵਾਨੀ ਤੇ ਬਾਕੀ ਜਿਹੜੇ ਆ ਹਿੱਸੇ ਆ ਜਿਹੜੇ ਢਾਟੀ ਦੇ ਕੋਨੇ ਆ ਦਸ ਬੰਡੇ ਆ ਦੱਸੀ ਪਾਸੀ ਭਜਿਆ ਫਿਰਦਾ ਸੁੱਖ ਦੀ ਖਾਤਰ ਪੜਕਦਾ ਚਣੇ ਖਣੇ ਦੀ ਟਹਿਲ ਕਮੋਂਦਾ ਕੁੱਤੇ ਮਗ ਇਹਦੀ ਹਾਲਤ ਹੋਈ ਪਈਆ ਪਏ ਵਾਇਗੁਰ ਦਾ ਭਜਨ ਜਪਦਾ ਹੀ ਨਹੀਂ ਕਰਦਾ ਹੀ ਨਹੀਂ ਇਸੇ ਤਰ੍ਹਾਂ ਬੰਦੇ ਦਾ ਜੀਵਨ ਅਕਾਠ ਹੋ ਜਾਂਦਾ ਪਾਬਾ ਜੀ ਕਹਿੰਦੇ ਹੁੰਦੇ ਸੀ ਅਜੀਤ ਸਿੰਘ ਜੀ ਹੰਸਾਲੀ ਵਾਲੇ ਬੰਦਾ ਨਾ ਬੰਦੇ ਦਾ ਹਾਲ ਇਹ ਹੋਇਆ ਪਿਆ ਕਿ ਲੋਕਾਂ ਦੇ ਹਾਸੇ ਮੁਖੌਲ ਦੀ ਵੀ ਸ਼ਰਮ ਨਹੀਂ ਕਰਦਾ ਗੁਰੂ ਮਹਾਰਾਜ ਜੀ ਦੇ ਵੀ ਬਚਨ ਵੀ ਤੇਰੇ ਮਨ ਵਿੱਚ ਖੋਟੀ ਮਤ ਆ ਗਈਆ ਖੋਟੀ ਮਤ ਕੀ ਕਰਦੀ ਹੈ ਆਪਣੇ ਆਪ ਨੂੰ ਚੰਗਾ ਦੂਜਿਆਂ ਨੂੰ ਮਾੜਾ ਨਿੰਦੰਦਾ ਕੰਮ ਕਰਦੀਆ ਤੇ ਬਾਕੀ ਇਹੇ ਵੇਲੇ ਬੰਦੇਆਂ ਦਾ ਕੰਮ ਹੁੰਦਾ ਹੈ ਤਾਕ ਕੰਨੀ ਗੁਰੂ ਦੇ ਵਚਨਾਂ ਤੇ ਸਹਿਮਤ ਹੋਣ ਲਈ ਬਹੁਤ ਜ਼ਿਆਦਾ ਦਿਮਾਗ ਵਿਵੇਕ ਚਾਹੀਦੀਆ ਤੇ ਨਾਲ ਵੇਲੇ ਬੰਦੇ ਦਾ ਕੋਈ ਮਹੱਤਵ ਨਹੀਂ ਹੁੰਦਾ ਬਾਲਾ ਵੇਲਾ ਮਨ ਸ਼ੈਤਾਨ ਦਾ ਕਾਲਾ ਇਹੋ ਜਿਹੇ ਬੰਦੇ ਦਾ ਤਾਂ ਆਪਣੀਆਂ ਨਜ਼ਰਾਂ ਵਿੱਚ ਕੋਈ ਮੁੱਲ ਨਹੀਂ ਹੁੰਦਾ ਜਿਹੜੇ ਕਹਿ ਦਿੰਦੇ ਆ ਇਸ ਤਰ੍ਹਾਂ ਕਿਵੇਂ ਹੋ ਜਗਾ ਆ ਕਿਵੇਂ ਹੋ ਜੂਗਾ ਸੋ ਭਾਈ ਆ ਜਿਹੜੇ ਲੋਕ ਆ ਉਹਨਾਂ ਦਾ ਕਰਮ ਗੱਲਾਂ ਕਰਨੀਆਂ ਉਹ ਗੱਲਾਂ ਹੀ ਕਰਦੇ ਆ ਤੇ ਗੱਲਾਂ ਨਾਲ ਹੀ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਹਮੇਸ਼ਾ ਜਦੋਂ ਵੀ ਇਹ ਤੁਸੀਂ ਨਾਮ ਜਪਣਾ ਵੱਲ ਧਿਆਨ ਨਹੀਂ ਦੇਣਾ ਜਦੋਂ ਵੀ ਇਹ ਸਥਾਨਾਂ ਤੇ ਜਾਣਾ ਦਰਸ਼ਨ ਕਰੰਤੇ ਉਦੋਂ ਬਹੁਤ પ્રેમ ਨਾਲ ਦਰਸ਼ਨ ਕਰਨੇ ਆ ਕੋਈ ਜੀਤੇ ਸਤਕੁਰ ਜੀ ਆਪੇ ਹੀ ਕਿਰਪਾ ਕਰ ਦੇਣਗੇ ਤੇ ਇੱਕ ਗੱਲ ਮਹਾਂਪੁਰਖਾਂ ਦੀ ਯਾਦ ਰੱਖਣੀ ਮਾਤਰੀ ਕਹਿੰਦੇ ਹੁੰਦੇ ਸੀ ਅਜੀਤ ਸਿੰਘ ਜੀ ਹੰਸਾਲੀ ਵਾਲੇ ਜਿਹੜਾ ਤਾਂ ਗਵਾਚ ਗਿਆ ਉਹ ਤਾਂ ਗਵਾਚ ਗਿਆ ਭਾਈ ਉਹਨੂੰ ਕੋਸਣ ਦੀ ਥਾਂ ਜੋ ਬਚ ਗਿਆ ਉਹਦੀ ਪ੍ਰਤੀ ਧੰਨਵਾਦ ਬਿਰਤੀ ਇਹ ਜੀਵਨ ਦੀ ਤਸੱਲੀ ਵਧਾ ਦਿੰਦੀ ਹੈ ਧੰਨਵਾਦ ਕਰੋ ਸ਼ੁਕਰਾਨਾ ਕਰੋ ਜਿਹੜਾ ਕੁਝ ਕੋਲ ਹੈਗਾ ਉਹ ਦੇਖੋ ਦਸ ਵਸਤੂਲੇ ਪੱਖੇ ਪਾਵੇ ਇੱਕ ਵਸਤੂ ਕਾਰਨ ਬਿਖੋਟ ਗਵਾਵੇ 10 ਵਸਤੂਆਂ ਰੱਬ ਤੋਂ ਲੈ ਕੇ ਬੰਦਾ ਸੰਭ ਲੈਂਦਾ ਹੈ ਇਹ ਨਹੀਂ ਮਿਲਦੀ ਉਹਦੇ ਰੋਸ ਕਰੀ ਜਾਂਦਾ ਨਾ ਭਾਈ ਇਹ ਗੱਲ ਨਹੀਂ ਕਰਨੀ ਕਦੇ ਇਹ ਗਲਤ ਗੱਲਾਂ ਇਹ ਐਵੇਂ ਤਾਂ ਜ਼ਿੰਦਗੀ ਖਰਾਬ ਹੋ ਜਾ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ ਨਾਲੇ ਤੱਬ ਮੱਲੋਂ ਜਿਹੜੇ ਮਿਲੇ ਹੋਏ ਦਿਨਾਂ ਤੇ ਸਵਾਸ ਆ ਇਹ ਤਾਂ ਭਾਈ ਲੰਗੀ ਜਾਂਦੇ ਆ ਛਾਲਾ ਮਾਰਦੇ ਲੰਘ ਰਹੇ ਆ ਤਾਂ ਜਿਹੜੇ ਵੀ ਤੁਹਾਡੇ ਲਈ ਕੁਝ ਕਰਦੇ ਆ ਉਹਨਾਂ ਦਾ ਧੰਨਵਾਦ ਕਰੋ ਅਸੀਸ ਵੀ ਦਿਆ ਕਰੋ ਉਹਨਾਂ ਨੂੰ ਅਸੀਸ ਕੋਣ ਸਾਹਿਬਾਨ ਪਿਆਪਾ ਨੰਨ ਦਿੰਦੇ ਆ ਨਾਮ ਦੇ ਸੀਸ ਦਿੰਦੇ ਆ ਨਾਮ ਚਿਤ ਆਵੇ ਜਿਹੜਾ ਵੀ ਭਾਈ ਤੁਹਾਡੇ ਨਾਲ ਮੋٹے ਨਾਲ ਮੋਢਾ ਜੋੜ ਕੇ ਖੜਦਾ ਉਹਦੀ ਵੀ ਮਦਦ ਕਰਿਆ ਕਰੋ ਉਹਨੂੰ ਮੁਸਕਰਾ ਹਟ ਵੀ ਦਿਆ ਕਰੋ ਤੇ ਜਿਹੜੇ ਕੰਮ ਤੁਹਾਡੇ ਕਰਨ ਵਾਲੇ ਆ ਤੁਸੀਂ ਹੀ ਕਰਨੇ ਆ ਆਪਣੇ ਆਪਣਾ ਆਪੇ ਹੀ ਕਾਰਜ ਸਵਾਲੀਏ ਚਿਰਨਾ ਕੰਮ ਆਪ ਕੀਤਾ ਜਾ ਸਕਦਾ ਹੋਵੇ ਭਾਵੇਂ ਔਖੇ ਹੋ ਕੇ ਕਰਨਾ ਪਵੇ ਉਹ ਆਪ ਹੀ ਕਰਨਾ ਚਾਹੀਦਾ ਹੈ ਤਾਂ ਸਤਕੁਰ ਸੱਚੀ ਪਾਤਸ਼ਾਹ ਜੀ ਦੇ ਜੜ੍ਹੇ ਸ਼ੀਤ ਸਿੰਘਾਂ ਇਹਨਾਂ ਕੋਲ ਜਦੋਂ ਆਪਾਂ ਜਾਵਾਂਗੇ ਬਾਣੀ ਪੜਾਂਗੇ ਸਿਮਰਨ ਕਰਾਂਗੇ ਗੁਰੂ ਸਾਹਿਬ ਜੀ ਨੇ ਬੜੇ ਖੁਸ਼ੀਆਂ ਦੇ ਦੇਣੀਆਂ ਨੇ ਤੇ ਬਾਕੀ ਇਹ ਜ਼ਿੰਦਗੀ ਹੈ ਸਿੰਦਗੀ ਦੇ ਵਿੱਚ ਵਾਦੇ ਘਟੇ ਹੁੰਦੇ ਹੀ ਰਹਿੰਦੇ ਆ ਕਈ ਵਾਰੀ ਨਾ ਕਿਸੇ ਦਾ ਕੁਝ ਗਵਾ ਜਾਂਦਾ ਹੈ ਇੱਥੇ ਕਿਸੇ ਨੂੰ ਕੁਝ ਲੱਭ ਪੈਂਦਾ ਹੈ ਕਿਸੇ ਨਾਲ ਮਿਲਾਬ ਹੋ ਜਾਂਦਾ ਹੈ ਕਿਸੇ ਨਾਲ ਵਿਛੜਾ ਹੋ ਜਾਂਦਾ ਹੈ ਇਹ ਦੁਨੀਆ ਦੀ ਰੀਤਾਂ ਮਿਲਣ ਵਿਛੜਣ ਦੇ ਨਾਲ ਹੀ ਆ ਸੰਸਾਰ ਦੀ ਗੱਡੀ ਚੱਲਦੀ ਆ ਰੱਬ ਦੀ ਰਜ਼ਾ ਵਿੱਚ ਰਹੋ ਇਹ ਤਾਂ ਕੁਰਬਾਨੀ ਸਾਨੂੰ ਸਿਖਾ ਰਹੀ ਆ ਪਾਣੀ ਤਾਂ ਸਾਨੂੰ ਬਹੁਤ ਸਮਝਾਉਂਦੀ ਆ ਬਾਬਾ ਜੀ ਕਹਿੰਦੇ ਆ ਕਿ ਪਰ ਬੰਦਾ ਜਿਹੜਾ ਇਹਨੂੰ ਨਸ਼ਾ ਹੀ ਬਹੁਤ ਜ਼ਿਆਦਾ ਹੋ ਗਿਆ ਪਿਆ ਨਸ਼ਾ ਕਰਦਾ ਹੋਇਆ ਪਿਆ ਹੁੰਮੇ ਦਾ ਇਹ ਸੋਚਦਾ ਹੀ ਨਹੀਂ ਕੁਝ ਵਾਹਿਗੁਰੂ ਤੋਂ ਬਿਨਾ ਪਜੰਤੋਂ ਬਿਨਾ ਇਹ ਜਮਾ ਹੀ ਫਾਹਿਚ ਜਾ ਕੇ ਪੈ ਜਾਂਦਾ ਹੈ ਇਹੀ ਨਾਮ ਤੋਂ ਬਿਨਾ ਬਿਨ ਨਾਮੇ ਜਗ ਕਮਲਾ ਫਿਰੇ ਨਾਮ ਤੋਂ ਬਿਨਾ ਦੁਨੀਆ ਦੇ ਲੋਕ ਕਾਮਿਆਂ ਵਾਲਾ ਚੱਲਿਆ ਵਾਂਗ ਤੁਰੇ ਫਿਰਦੇ ਆਂ ਇਹੀ ਗੱਲਾਂ ਨੇ ਜੜੀਆਂ ਭੱਲੇ ਬੰਨਣ ਦੀ ਲੋੜ ਆ ਭੁੱਲ ਚੁੱਕ ਦੀ ਖਿਮਾ ਜੀ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਫਤਿਹ ਬੁਲਾਈਏ ਜੀ ਨਾਨਕ ਨਾਮ ਚਰਤੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ